ਸਾਡੇ YouTube channel PARMINDER SINGH SHONKY ਦੇ ਨਾਲ ਜੁੜ ਬੈਠੇ ਸਾਰੇ ਹੀ ਦੋਸਤਾਂ ਦਾ ਬੇਹੱਦ ਸਵਾਗਤ ਹੈ। ਦੋਸਤੋ, ਤੁਸੀਂ ਨੇ ਸਾਡੀ ਪਿਛਲੀ ਵੀਡੀਓ ਨੂੰ ਬੇਹੱਦ ਸਤਿਕਾਰ ਦਿੱਤਾ, ਬੇਹੱਦ ਹੌਸਲਾ ਅਫਜ਼ਾਈ ਕੀਤੀ, ਜਿਸ ਦੇ ਵਿੱਚ ਆਪਾਂ ਨੇ ਹਥਿਆਰਬੰਦ ਸੰਘਰਸ਼ ਤੇ ਵੋਟ ਤੰਤਰ ਦੇ ਜਿਹੜੇ ਫਰਕ ਨੂੰ ਸਮਝਦਿਆਂ ਸਿੱਖ ਰਾਜਨੀਤੀ ਦਾ ਇੱਕ ਸੰਖੇਪ ਵਿਸ਼ਲੇਸ਼ਣ ਸੀ ਜਿਹੜਾ ਉਹ ਪੇਸ਼ ਕੀਤਾ ਸੀਗਾ। ਮੈਨੂੰ ਕਈ ਦੋਸਤਾਂ ਨੇ ਨਿੱਜੀ ਤੌਰ ਤੇ ਸੁਨੇਹੇ ਦਿੱਤੇ ਸੀਗੇ WhatsApp ਰਾਹੀਂ, ਉਹਨਾਂ ਨੇ ਆਪਣੇ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਦਾ ਪ੍ਰਗਟਾਵਾ ਕੀਤਾ ਸੀ ਤੇ ਉਹਨਾਂ ਦੀ ਇੱਛਾ ਸੀਗੀ ਕਿ ਇਸ ਹੀ ਸੰਦਰਭ ਦੇ ਵਿੱਚ ਅਸੀਂ ਇਸ ਗੱਲ ਨੂੰ ਵਿਚਾਰੀਏ ਕਿ ਇਹ ਜਿਹੜਾ ਸਾਰਾ ਦੌਰ ਹੈਗਾ, ਇਸ ਦੇ ਵਿੱਚ ਸਾਡੀ ਪੰਥਕ ਏਕਤਾ ਦਾ ਜਿਹੜਾ ਦਾਅਵਾ ਗਾ ਉਹ ਕਿੱਡਾ ਕੁ ਵੱਡਾ ਜਾਂ ਕਿੰਨੇ ਕੁ ਵੱਡੇ ਅਰਥ ਰੱਖਦਾ ਜਾਂ ਉਸ ਦੀ ਵਾਸਤਵਿਕ ਜਿਹੜੀ ਸਥਿਤੀ ਹੈਗੀ ਉਹ ਕੀ ਆ। ਮੈਂ ਸਮਝਦਾ ਕਿ ਇੱਕ ਅਜਿਹਾ ਵਿਸ਼ਾ ਜਿਹੜਾ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਸੰਸਥਾ ਨੂੰ ਆਪਣੇ ਲਈ ਨਿੱਜੀ ਤੌਰ ਤੇ ਮੇਰੇ ਵੱਲੋਂ ਇਸ ਤਰ੍ਹਾਂ ਜਾਪ ਸਕਦਾ ਗਾ ਕਿ ਵੀ ਇਹ ਸਾਡੇ ਤੇ ਹਮਲਾ ਗਾ, ਮੈਂ ਉਸ ਨੂੰ ਅਜੇ ਸਾਂਝਾ ਕਰਨ ਤੋਂ ਥੋੜ੍ਹਾ ਕਤਰਾਉਂਦਾ ਵੀ ਹਾਂ, ਕਿਉਂਕਿ ਆਪਾਂ ਅਜੇ ਚੈਨਲ ਦੇ ਉੱਤੇ ਨਵੇਂ ਹਾਂ ਤੇ ਮੇਰੇ ਦੋਸਤਾਂ ਦਾ ਜਿਹੜਾ ਇਹ ਮੈਨੂੰ ਇੱਕ ਸਲਾਹ, ਇੱਕ ਮਸ਼ਵਰਾ ਵੀ ਹੈਗਾ ਕਿ ਅਸੀਂ ਉਹਨਾਂ ਗੱਲਾਂ ਦੀ ਅਜੇ ਜ਼ਿਆਦਾਤਰ ਸਾਂਝ ਨਾ ਹੀ ਪਾਈਏ ਜਿਨ੍ਹਾਂ ਦੇ ਨਾਲ ਪੰਥ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਸਾਡੇ ਜਿਹੜੇ ਵਿਵਾਦ ਨੇਗੇ ਉਹ ਉੱਭਰ ਕੇ ਆਉਣ। ਹਾਲਾਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਉਹਨਾਂ ਸਾਰੀਆਂ ਗੱਲਾਂ ਦੀ ਵਿਸਥਾਰ ਨਾਲ ਚਰਚਾ ਕਰਾਂਗੇ, ਕਿਉਂਕਿ ਸਾਡੇ ਚੈਨਲ ਦਾ ਮਕਸਦ ਹੀ ਇਹੀ ਆ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਹੈਗੀ ਸੱਚਾਈ ਹੈਗੀ ਉਸ ਦੇ ਰੂਬਰੂ ਕਰਾਇਆ ਜਾਏ, ਕਿਉਂਕਿ ਅਸੀਂ ਬਗੈਰ ਕਿਸੇ ਧੜੇ ਤੋਂ, ਬਗੈਰ ਕਿਸੇ ਸ਼ਖਸੀ ਪਹੁੰਚ ਤੋਂ, ਬਗੈਰ ਕਿਸੇ ਦੇ ਨਾਲ ਆਪਣੀ ਜਿਹੜੀ ਹੈਗੀ ਹੈਗੀ ਸਮਰਪਿਤਤਾ ਗੀ ਉਸ ਨੂੰ ਵਿਚਾਰੇ ਹੋਏ ਸਿਰਫ ਗੁਰੂ ਪੰਥ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਹੀ ਅੱਗੇ ਵਧ ਰਹੇ ਹਾਂਗੇ। ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੈ ਕਿ ਅਸੀਂ ਜਿੰਨੀ ਵੀ ਗੱਲ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੇ ਸਾਹਮਣੇ ਰੱਖੀਏ, ਉਸ ਦੇ ਵਿੱਚ ਝੂਠ ਦਾ ਜਾਂ ਗਲਤ ਜਾਣਕਾਰੀਆਂ ਦਾ ਕੋਈ ਅਜਿਹਾ ਅੰਸ਼ ਨਾ ਹੋਵੇ ਜਿਹੜਾ ਸਾਡੀ ਆਪਣੀ ਗੱਲਬਾਤ ਨੂੰ, ਸਾਡੇ ਪ੍ਰਤੀ ਲੋਕਾਂ ਦੇ ਵਿਸ਼ਵਾਸ ਨੂੰ ਤੋੜਨ ਦੇ ਵਿੱਚ ਆਪਣੀ ਜਿਹੜੀ ਭੂਮਿਕਾ ਉਹ ਨਿਭਾਏ। ਸੋ ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂਗੇ ਕਿ ਸਾਰੀਆਂ ਉਹੀ ਗੱਲਾਂ ਕੀਤੀਆਂ ਜਾਣ ਜਿਹੜੀਆਂ ਅਜੇ ਸਾਡੇ ਲਈ ਸਤਹੀ ਤੌਰ ਤੇ ਜ਼ਰੂਰੀ ਨੇਗੀਆਂ। ਹਾਲਾਂਕਿ ਜਿਹੜਾ ਸਤਹੀ ਹੈਗਾ ਆਪਾਂ ਇਸ ਨੂੰ ਸਤਹੀ ਵੀ ਨਹੀਂ ਮੰਨ ਸਕਦੇ, ਕਿਉਂਕਿ ਇਹ ਉਹਨਾਂ ਦੇ ਅਮਲੀ ਜੀਵਨ ਦੇ ਨਾਲ ਜੁੜੀਆਂ ਹੋਈਆਂ ਨੇਗੀਆਂ ਤੇ ਲੰਮੇ ਸਮੇਂ ਤੱਕ ਇਹ ਉੱਥੇ ਅਸਰ ਪਾਉਣਗੀਆਂ। ਪਰ ਇਹ ਅਜੇ ਮੋਟੀਆਂ-ਮੋਟੀਆਂ ਗੱਲਾਂ ਹੀ ਨੇਗੀਆਂ ਜਿਨ੍ਹਾਂ ਦੀ ਆਪਾਂ ਸਾਂਝ ਪਾ ਰਹੇ ਹਾਂ। ਵਿਸਥਾਰ ਨਾਲ ਆਪਾਂ ਨੇੜਲੇ ਭਵਿੱਖ ਦੇ ਵਿੱਚ ਗੱਲਾਂ ਬਾਤਾਂ ਕਰਦੇ ਰਹਾਂਗੇ। ਸੋ ਜਿੱਥੋਂ ਤੱਕ ਆਪਣੀ ਅੱਜ ਦੀ ਗੱਲਬਾਤ ਦਾ ਸੰਬੰਧ ਹੈਗਾ, ਸਾਡੀ ਅੱਜ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਪੰਥਕ ਏਕਤਾ ਦੇ ਬਾਰੇ ਜੁੜੀ ਹੋਈ ਆ। ਤੁਸੀਂ ਲੰਮੇ ਸਮੇਂ ਤੋਂ ਪੰਥਕ ਏਕਤਾ ਬਾਰੇ ਬਹੁਤ ਸਾਰੀਆਂ ਰਾਵਾਂ, ਬਹੁਤ ਸਾਰੇ ਖਿਆਲ ਜਿਹੜੇ ਹੈਗੇ ਨੇ ਅਕਸਰ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਸੁਣਦੇ ਹੀ ਰਹੇ ਹੋ। ਬਹੁਤ ਸਾਰੇ ਨੇਤਾ, ਸਾਡੇ ਸਿੱਖ ਪੰਥ ਦੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਉਹ ਵੀ ਅਕਸਰ ਪੰਥਕ ਏਕਤਾ ਦਾ ਜਿਹੜਾ ਦਾਅਵਾ ਗਾ, ਪੰਥਕ ਏਕਤਾ ਦੀ ਜਿਹੜੀ ਗੱਲ ਹੈਗੀ ਉਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ।
ਪਰ ਵਿਚਾਰਨ ਵਾਲੀ ਗੱਲ ਇਹ ਹੈਗੀ ਕਿ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਜਿਹੜੀ ਪੰਥਕ ਏਕਤਾ ਗੀ, ਉਹ ਅਸਲ 'ਚ ਰਹਿ ਕਿੱਥੇ ਗਈ ਆ? ਅਸੀਂ ਪੰਥਕ ਏਕਤਾ ਵੱਲ ਕਿਉਂ ਨਹੀਂ ਵਧ ਰਹੇ ਜਾਂ ਇਸ ਦਾ ਜਿਹੜਾ ਅਮਲੀ ਸਰੂਪ ਹੈਗਾ ਉਹ ਪ੍ਰਗਟ ਕਿਉਂ ਨਹੀਂ ਹੋ ਰਿਹਾ? ਅੱਜ ਅਸੀਂ ਇਸ ਗੱਲ ਨੂੰ ਸਮਝਣ ਦੀ ਹੀ ਕੋਸ਼ਿਸ਼ ਕਰਾਂਗੇ ਕਿ ਪੰਥਕ ਏਕਤਾ ਦੇ ਰਾਹ ਦੇ ਵਿੱਚ ਦਰਅਸਲ ਵੱਡੀਆਂ ਸਮੱਸਿਆਵਾਂ ਕੀ ਨੇ। ਦੋਸਤੋ, ਜਿੱਥੋਂ ਤੱਕ ਪੰਥਕ ਏਕਤਾ ਦਾ ਸੰਬੰਧ ਹੈਗਾ, ਮੈਂ ਸਮਝਦਾ ਪੰਥਕ ਏਕਤਾ ਇੱਕ ਅਜਿਹਾ ਵਿਸ਼ਾ ਗਾ ਜਿਹੜਾ ਅਜੇ ਤੱਕ ਆਪਣੀ ਕੋਈ ਅਸਲੀ ਜਿਹੜੀ ਮਹੱਤਤਾ ਗੀ ਜਾਂ ਜਿਹੜਾ ਅਸਲੀ ਸਰੂਪ ਆ ਉਸ ਨੂੰ ਪ੍ਰਗਟ ਨਹੀਂ ਕਰ ਪਾਇਆ। ਇਸ ਦਾ ਵੱਡਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ ਗਾ ਕਿ ਅੱਜ ਹਰ ਪੰਥਕ ਜਿਹੜਾ ਧੜਾ ਗਾ ਜਾਂ ਹਰ ਪੰਥਕ ਸਮੂਹ ਜਾਂ ਗਰੁੱਪ ਹੈਗਾ, ਜਾਂ ਇਹ ਕਹਿ ਲਈਏ ਕਿ ਕੋਈ ਵਿਅਕਤੀ ਆ, ਉਹ ਆਪਣੇ ਆਪ ਨੂੰ ਹੀ ਪੰਥ ਸਮਝਣ ਦਾ ਜਿਹੜਾ ਵੱਡਾ ਭਰਮ ਆ ਉਹ ਪਾਲੀ ਬੈਠਾ। ਹਰ ਇੱਕ ਪੰਥਕ ਵਿਚਾਰਧਾਰਾ ਜਿਹੜੀ ਹੈਗੀ ਹੈਗੀ ਉਸ ਦੇ ਉੱਤੇ ਉਹ ਆਪਣਾ ਦਾਅਵਾ ਸਮਝਦਾ ਗਾ, ਨੈਤਿਕ ਹੱਕ ਸਮਝਦਾ ਕਿ ਇਸ ਦਾ ਜਿਹੜਾ ਅੰਤਮ ਵਿਸ਼ਲੇਸ਼ਣ ਕਰਨ ਦਾ ਜਾਂ ਅੰਤਮ ਨਜ਼ਰੀਆ ਪ੍ਰਗਟ ਕਰਨ ਦਾ ਜਿਹੜਾ ਦਾਅਵੇਦਾਰ ਆ ਉਹ ਮੈਂ ਹੀ ਹਾਂ। ਸੋ ਇਹ ਜਿਹੜਾ ਮੈਂਵਾਦੀ ਦ੍ਰਿਸ਼ਟੀਕੋਣ ਆ, ਇਸ ਦੀ ਬਦੌਲਤ ਵੀ ਪੰਥਕ ਏਕਤਾ ਜਿਹੜਾ ਜਿਹੜਾ ਦਾਅਵਾ ਗਾ ਉਹ ਹਮੇਸ਼ਾ ਠੁੱਸ ਹੋ ਕੇ ਰਹਿ ਜਾਂਦਾ। ਵੱਡੀ ਗੱਲ ਇਹ ਵੀ ਹੈ ਕਿ ਪੰਥਕ ਏਕਤਾ ਦੇ ਲਈ ਸਾਡੇ ਪੰਥਕ ਨੇਤਾਵਾਂ ਵੱਲੋਂ ਜਾਂ ਪੰਥਕ ਸੰਸਥਾਵਾਂ ਵੱਲੋਂ ਇਤਿਹਾਸਕ ਰੂਪ ਦੇ ਵਿੱਚ ਕੋਈ ਖਾਸ ਜਿਹੜੀਆਂ ਹੈਗੀਆਂ ਨੇ ਉਹ ਕੋਸ਼ਿਸ਼ਾਂ ਵੀ ਨਹੀਂ ਹੋਈਆਂ। ਹਾਲਾਂਕਿ ਕੁਝ ਯਤਨ ਜ਼ਰੂਰ ਹੋਏ ਨੇਗੇ, ਪਰ ਉਹ ਸਾਰੇ ਜਿਹੜੇ ਯਤਨ ਨੇਗੇ ਉਹ ਵਕਤੀ ਹੀ ਬਣ ਕੇ ਰਹਿ ਚੁੱਕੇ ਨੇ ਤੇ ਜਿਨ੍ਹਾਂ ਸੱਜਣਾਂ ਨੇ ਉਹ ਸਾਰੇ ਜਿਹੜੇ ਯਤਨ ਸੀਗੇ ਅਮਲੀ ਰੂਪ 'ਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਆਪਣੇ ਯਤਨਾਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਜਿਸ ਕਰਕੇ ਸਾਨੂੰ ਪੰਥਕ ਏਕਤਾ ਦਾ ਜਿਹੜਾ ਅਮਲੀ ਸਰੂਪ ਹੈਗਾ ਉਹ ਵੀ ਅਜੇ ਤੱਕ ਦੇਖਣ ਨੂੰ ਨਹੀਂ ਮਿਲਿਆ। ਇੱਕ ਜਿਹੜੀ ਹੋਰ ਗੱਲ ਮੈਂ ਸਮਝਦਾ ਪੰਥਕ ਏਕਤਾ ਦੇ ਵਿੱਚ ਦੇਖਣ ਨੂੰ ਮਿਲਦੀ ਆ, ਉਹ ਇਹ ਹੈਗੀ ਕਿ ਸਾਡੇ ਪੰਥਕ ਨੇਤਾਵਾਂ ਦਾ ਜਾਂ ਸਾਡੀਆਂ ਪੰਥਕ ਜਥੇਬੰਦੀਆਂ ਦਾ ਕਦੇ ਵੀ ਅਜਿਹਾ ਰੁਝਾਨ ਨਹੀਂ ਰਿਹਾ ਕਿ ਉਹ ਪੰਥ ਪ੍ਰਤੀ ਜਵਾਬਦੇਹ ਹੋਣ। ਤੁਸੀਂ ਧਿਆਨ ਦੇਣਾ, ਮੇਰੀ ਗੱਲ ਦੇ ਉੱਤੇ ਬੇਸ਼ੱਕ ਘੱਟ ਗੌਰ ਕਰਨਾ, ਤੁਸੀਂ ਆਪਣੇ ਦਿਮਾਗ ਨੂੰ ਵਰਤਣਾ, ਆਪਣੀ ਸੋਚ ਨੂੰ ਵਰਤਣਾ, ਇਤਿਹਾਸਕ ਪ੍ਰਸੰਗਾਂ ਨੂੰ ਵਰਤਣਾ ਤੇ ਦੇਖਣਾ ਕਿ ਪਿਛਲੇ ਚਾਲੀ ਸਾਲਾਂ ਦੌਰਾਨ, ਘੱਟੋ ਘੱਟ ਚਾਲੀ ਸਾਲਾਂ ਨੂੰ ਆਪਾਂ ਇਸ ਕਰਕੇ ਲਿਆ ਗਾ ਕਿਉਂਕਿ ਪੰਥਕ ਏਕਤਾ ਦੀ ਜਿਹੜੀ ਵੱਡੀ ਗੱਲ ਆ ਉਹ ਚੁਰਾਸੀਵਿਆਂ ਤੋਂ ਬਾਅਦ ਵੀ ਸਾਨੂੰ ਬੇਹੱਦ ਮਹੱਤਤਾ ਭਰੀ ਜਾਪ ਰਹੀ ਆ। ਹਾਲਾਂਕਿ ਉਸ ਦੀਆਂ ਪਹਿਲੀਆਂ ਆਪਣੀਆਂ ਮਹੱਤਤਾਵਾਂ ਰਹੀਆਂ ਨੇ, ਪਰ ਚੁਰਾਸੀਵਿਆਂ ਤੋਂ ਬਾਅਦ ਸਾਨੂੰ ਇਸ ਗੱਲ ਦੀ ਬੇਹੱਦ ਲੋੜ ਮਹਿਸੂਸ ਹੋ ਰਹੀ ਹੈਗੀ ਕਿ ਪੰਥਕ ਏਕਤਾ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਆ। ਪਰ ਚੁਰਾਸੀਵਿਆਂ ਦੇ ਪੂਰੇ ਘਟਨਾਕ੍ਰਮ ਤੋਂ ਬਾਅਦ ਤੁਸੀਂ ਇਹ ਦੇਖਣਾ ਕਿ ਪੰਥਕ ਏਕਤਾ ਨੂੰ ਲੈ ਕੇ ਪੰਥ ਦੇ ਵਿੱਚ ਅਜੇ ਤੱਕ ਕੋਈ ਵੀ ਠੋਸ ਪ੍ਰੋਗਰਾਮ ਸਾਹਮਣੇ ਨਹੀਂ ਆਇਆ। ਸਾਡੇ ਜਿੰਨੇ ਵੀ ਚੁਰਾਸੀਵਿਆਂ ਦਾ ਸੰਘਰਸ਼ ਲੜਨ ਵਾਲੇ ਯੋਧੇ ਸੀਗੇ, ਸਿੰਘ ਸੀਗੇ ਜਾਂ ਸੰਸਥਾਵਾਂ ਸੀਗੀਆਂ, ਉਹਨਾਂ ਦੇ ਆਪਸੀ ਵਿਵਾਦਾਂ ਤੋਂ, ਆਪਸੀ ਮਤਭੇਦਾਂ ਤੋਂ, ਆਪਸੀ ਰੌਲੇ ਰੱਪਿਆਂ ਤੋਂ, ਆਪਸੀ ਝਗੜਿਆਂ ਤੋਂ, ਇੱਥੋਂ ਤੱਕ ਕਿ ਆਪਸੀ ਕਤਲਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਾਡਾ ਦੌਰ ਹੈਗਾ ਉਹ ਪੰਥਕ ਏਕਤਾ ਦੇ ਜਿਹੜਾ ਵਿਚਾਰ ਹੈਗਾ ਉਸ ਤੋਂ ਪੂਰੀ ਤਰ੍ਹਾਂ ਖਾਲੀ ਹੀ ਜਾਪਦਾ ਰਿਹਾ। ਇਸ ਸਾਰੇ ਦੌਰ ਦੇ ਵਿੱਚ ਅਸੀਂ ਨੇ ਬਹੁਤ ਸਾਰਾ ਕੁਝ ਪ੍ਰਾਪਤ ਕੀਤਾ, ਬਹੁਤ ਸਾਰਾ ਗਵਾਇਆ, ਪਰ ਜੋ ਇੱਕ ਚੀਜ਼ ਸਾਨੂੰ ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਨਹੀਂ ਮਿਲੀ, ਉਹ ਸਿਰਫ ਪੰਥਕ ਏਕਤਾ ਸੀਗੀ, ਜਿਸ ਨੇ ਸਾਨੂੰ ਕਿਸੇ ਠੋਸ ਪ੍ਰਾਪਤੀ ਦੇ ਸਨਮੁਖ ਕਰਾਉਣਾ ਸੀ। ਸਵਾਲ ਇਹ ਹੈਗਾ ਕਿ ਅਸੀਂ ਜਦੋਂ ਸਾਰੇ ਹੀ ਪੰਥਕ ਏਕਤਾ ਦੀ ਗੱਲ ਕਰਦੇ ਹਾਂ ਤਾਂ ਪੰਥਕ ਏਕਤਾ ਹੁੰਦੀ ਕਿਉਂ ਨਹੀਂ? ਇਸ ਦੀ ਮੈਂ ਇੱਕ ਉਦਾਹਰਨ ਤੁਹਾਨੂੰ ਜ਼ਰੂਰ ਦੇਣੀ ਚਾਹਾਂਗਾ। ਉਹ ਇਹ ਹੈਗੀ ਕਿ ਅਕਾਲ ਤਖਤ ਸਾਹਿਬ ਵੱਲੋਂ ਅਜਿਹੀਆਂ ਕੁਝ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਕਿ ਅਸੀਂ ਪੰਥਕ ਏਕਤਾ ਦਾ ਜਿਹੜਾ ਇੱਕ ਵੱਡਾ ਪਸਾਰ ਆ ਉਹਨੂੰ ਸਾਹਮਣੇ ਲੈ ਕੇ ਆ ਸਕੀਏ, ਪਰ ਇਹ ਸਾਰਾ ਜਿਹੜਾ ਪਸਾਰ ਹੈਗਾ ਉਹ ਇੱਕ ਸਮੇਂ ਦਾ ਭਰਮ ਜਾਂ ਸਮੇਂ ਦੀ ਜਿਹੜੀ ਖੇਡ ਹੈਗੀ ਉਹੀ ਬਣ ਕੇ ਰਹਿ ਚੁੱਕੀ ਆ। ਇਹ ਕੋਸ਼ਿਸ਼ਾਂ ਬਾਅਦ ਦੇ ਵਿੱਚ ਜਦੋਂ ਖਾੜਕੂ ਸੰਘਰਸ਼ ਆਪਣੇ ਅੰਤਮ ਸਮਿਆਂ ਦੇ ਵਿੱਚ ਜਾ ਰਿਹਾ ਸੀਗਾ, ਉਸ ਸਮੇਂ ਵੀ ਹੋਈਆਂ ਸੀਗੀਆਂ, ਪਰ ਉਹ ਸਾਰੀਆਂ ਹੀ ਜਿਵੇਂ ਆਪਾਂ ਪਹਿਲਾਂ ਕਿਹਾ ਹੈਗਾ ਕਿ ਇੱਕ ਅਸਫਲ ਕੋਸ਼ਿਸ਼ਾਂ ਦੇ ਰੂਪ ਵਿੱਚ ਇਤਿਹਾਸ ਦਾ ਜਿਹੜਾ ਪਾਠ ਨੇਗੀਆਂ ਉਹ ਬਣ ਕੇ ਰਹਿ ਚੁੱਕੀਆਂ ਨੇ। ਅੱਜ ਦੇ ਸਮਿਆਂ ਦੇ ਵਿੱਚ ਜਦੋਂ ਅਸੀਂ ਇੱਕ ਨਵੀਂ ਹੀ ਦਰਪੇਸ਼ ਸਮੱਸਿਆ ਦੇ ਸਾਹਮਣੇ ਬੈਠੇ ਹਾਂ, ਕਿਉਂਕਿ ਇਹ ਜਿਹੜੀ ਸਮੱਸਿਆ ਹੈਗੀ ਇਸ ਕਰਕੇ ਵੀ ਵੱਡੀ ਹੈਗੀ ਕਿ ਇਤਿਹਾਸ ਦੇ ਬਹੁਤ ਸਾਰੇ ਜਿਹੜੇ ਸਜੀਵ ਪਾਤਰ ਨੇ ਅੱਜ ਸਾਡੇ ਸਾਹਮਣੇ ਜਿਉਂਦੇ ਜਾਗਦੇ ਬੈਠੇ ਨੇ, ਤੇ ਅਸੀਂ ਜਦੋਂ ਉਹਨਾਂ ਨੂੰ ਇਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਤਿਹਾਸਕ ਸਮਿਆਂ ਦੇ ਦੌਰਾਨ ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ, ਕਿਹੜੇ ਉਹ ਕਾਰਜ ਕੀਤੇ ਜਿਨ੍ਹਾਂ ਦੇ ਕਾਰਨ ਪੰਥਕ ਏਕਤਾ ਜਾਂ ਸਾਨੂੰ ਕੋਈ ਵਡੇਰੀ ਸਫਲਤਾ ਨਹੀਂ ਮਿਲ ਸਕੀ, ਤਾਂ ਉਹ ਉਹਨਾਂ ਕਾਰਜਾਂ ਦੀ ਜਿਹੜੀ ਸਾਂਝ ਹੈਗੀ ਉਸ ਉਸ ਨੂੰ ਪਾਉਣ ਤੋਂ ਕਤਰਾ ਜਾਂਦੇ ਨੇ। ਮੈਂ ਨਿੱਜੀ ਤੌਰ ਤੇ ਅਜਿਹੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਮਿਲ ਕੇ ਮੈਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਇਤਿਹਾਸ ਦੇ ਵਿੱਚ ਸਾਡੇ ਤੋਂ ਕੀ ਗਲਤੀਆਂ ਹੋਈਆਂ ਨੇ, ਅਸੀਂ ਕਿੱਥੇ ਜਿਹੜੀ ਹੈਗੀ ਆ ਮਾਰ ਖਾਧੀ ਹੈਗੀ ਜਾਂ ਸਾਡੇ ਜਿਹੜੇ ਤਕੜੇ ਜਾਂ ਮਾੜੇ ਪੱਖ ਕੀ ਸੀਗੇ। ਪਰ ਮੈਂ ਇਸ ਵੀਡੀਓ ਦੇ ਰਾਹੀਂ ਇਹ ਸਪਸ਼ਟ ਕਰਨਾ ਚਾਹੁੰਦਾ ਗਾ ਕਿ ਮੈਨੂੰ ਇਸ ਕਾਰਜ ਦੇ ਵਿੱਚ ਕਿਤੇ ਵੀ ਕੋਈ ਸਫਲਤਾ ਨਹੀਂ ਮਿਲੀ। ਬਹੁਤ ਸਾਰੇ ਲੋਕਾਂ ਨੇ ਸਾਰੇ ਹੀ ਮੇਰੇ ਸਵਾਲਾਂ ਨੂੰ, ਘਟਨਾਕ੍ਰਮਾਂ ਨੂੰ ਉਸ ਪ੍ਰਸੰਗ ਦੇ ਵਿੱਚ ਦੱਸਣ ਤੋਂ ਕਿਨਾਰਾ ਕੀਤਾ ਗਾ ਜਿਸ ਪ੍ਰਸੰਗ ਦੇ ਵਿੱਚ ਉਹ ਅਸਲ ਦੇ ਵਿੱਚ ਵਾਪਰੇ ਸੀਗੇ। ਜਿਨ੍ਹਾਂ ਲੋਕਾਂ ਨੇ ਦੱਸਿਆ ਗਾ ਉਹਨਾਂ ਦੇ ਪ੍ਰਸੰਗਾਂ ਨੂੰ ਕਿਸੇ ਹੋਰ ਪੱਖ ਤੋਂ ਜਾਂ ਕਿਸੇ ਹੋਰ ਨਜ਼ਰੀਏ ਤੋਂ ਜਾਂ ਕਿਸੇ ਦੂਸਰੇ ਵਿਅਕਤੀ ਤੋਂ ਸਾਨੂੰ ਕੋਈ ਪ੍ਰਮਾਣਿਕਤਾ ਨਹੀਂ ਮਿਲਦੀ, ਤੇ ਹਰ ਇੱਕ ਦੀ ਆਪਣੀ ਕਹਾਣੀ ਹੈਗੀ, ਉਸ ਕਹਾਣੀ ਨੂੰ ਤਸਦੀਕ ਕਰਨ ਦੇ ਜਿਹੜੇ ਵਿਸ਼ਲੇਸ਼ਣ ਨੇ ਜਾਂ ਜਿਹੜੇ ਉਹਦੇ ਪੈਮਾਨੇ ਨੇਗੇ ਉਹ ਬਹੁਤ ਘੱਟ ਨੇਗੇ। ਸੋ ਪੰਜਾਬੀ ਦੇ ਵਿੱਚ ਜੇ ਆਪਾਂ ਕਹੀਏ ਕਿ ਹਰ ਕੋਈ ਆਪਣੀ ਡਫਲੀ ਵਜਾ ਰਿਹਾ ਗਿਆ, ਹਰ ਕਿਸੇ ਨੂੰ ਇਹ ਲੱਗ ਰਿਹਾ ਕਿ ਮੈਂ ਸਹੀ ਸੀ, ਮੈਂ ਸਹੀ ਤਰੀਕੇ ਨਾਲ ਲੜਿਆ, ਮੈਂ ਸਾਰੇ ਸਹੀ ਕਾਰਜ ਕੀਤੇ, ਤੇ ਬਾਵਜੂਦ ਇਸ ਦੇ ਸਾਡੇ ਕੋਲ ਜਿਹੜੀਆਂ ਪ੍ਰਾਪਤੀਆਂ ਨੇਗੀਆਂ ਉਹਨਾਂ ਦਾ ਜੇ ਅਸੀਂ ਜ਼ਿਕਰ ਵੀ ਕਰਨਾ ਹੋਵੇ ਤਾਂ ਮੇਰਾ ਖਿਆਲ ਹੈ ਕਿਤਾਬ ਦਾ ਘੱਟੋ ਘੱਟ ਇੱਕ ਪੇਜ ਜਿਹੜਾ ਹੈਗਾ ਉਹ ਮਸਾਂ ਭਰੇਗਾ। ਹਾਲਾਂਕਿ ਅਸੀਂ ਉਹਨੂੰ ਜਿਹੜਾ ਹੈਗਾ ਲੇਖਣੀ ਜਿਹੜੀਆਂ ਹੁੰਦੀਆਂ ਨੇਗੀਆਂ ਚਾਲਾਂ ਜਾਂ ਲੇਖਣੀ ਸ਼ੈਲੀਆਂ, ਉਹਨਾਂ ਦੇ ਨਾਲ ਬੇਸ਼ੱਕ ਚਾਹੇ ਜਿੱਡੇ ਮਰਜ਼ੀ ਅਸੀਂ ਗ੍ਰੰਥ ਲਿਖ ਕੇ ਇਹ ਕਹੀਏ ਕਿ ਹਾਂ ਸਾਡੇ ਕੋਲੇ ਆਹ ਸੀਗਾ, ਪਰ ਇਤਿਹਾਸ ਜਿਹੜਾ ਹੈਗਾ ਅਜਿਹੇ ਸਬਕਾਂ ਨੂੰ ਜਦੋਂ ਸਾਗਰ ਚੋਂ ਕੱਢ ਕੇ ਲਿਆਉਂਦਾ ਗਾ, ਜਿਨ੍ਹਾਂ ਦੇ ਨਾਲ ਸਾਡੇ ਕਹੇ ਨੂੰ ਵਿਸ਼ਲੇਸ਼ਿਤ ਕੀਤਾ ਜਾਂਦਾ ਗਾ, ਤਾਂ ਸਾਡੀਆਂ ਜਿਹੜੀਆਂ ਗੱਲਾਂ ਨੇਗੀਆਂ, ਸਾਡੇ ਜਿਹੜੇ ਵਿਚਾਰ ਹੁੰਦੇ ਨੇ, ਉਹ ਕੂੜੇ ਦੇ ਢੇਰ ਤੋਂ ਵੱਧ ਹੋਰ ਕੁਝ ਨਹੀਂ ਜਾਪਦੇ। ਸੋ ਮੈਂ ਸਮਝਦਾ ਕਿ ਅਜਿਹੇ ਸਮਿਆਂ ਦੇ ਵਿੱਚ ਜਦੋਂ ਅਸੀਂ ਵੱਖ-ਵੱਖ ਸਮੱਸਿਆਵਾਂ ਨਾਲ ਜੂਝ ਰਹੇ ਹਾਂ, ਨਵੀਆਂ ਚੁਣੌਤੀਆਂ ਸਾਡੇ ਸਾਹਮਣੇ ਆ ਰਹੀਆਂ ਨੇਗੀਆਂ, ਸਾਨੂੰ ਇਹ ਸਵਾਲ ਹੋਰ ਵੀ ਗੰਭੀਰ ਲੱਗਦਾ ਗਾ ਕਿ ਅਸੀਂ ਪੰਥਕ ਏਕਤਾ ਜਾਂ ਪੰਥਕ ਜਿਹੜੀ ਸਮਰਪਿਤਤਾ ਗੀ ਜਾਂ ਪੰਥਕ ਭਾਵਨਾ ਗੀ, ਉਹਦੀ ਤਰਜਮਾਨੀ ਕਰਨ ਵਾਲਾ ਕੋਈ ਇੱਕ ਪਲੇਟਫਾਰਮ ਕਿਉਂ ਨਹੀਂ ਖੜ੍ਹਾ ਕਰ ਪਾ ਰਹੇ। ਸਾਡੇ ਕੋਲੇ ਅਠਾਰ੍ਹਵੀਂ ਸਦੀ ਦਾ ਇਤਿਹਾਸ ਪਿਆ ਗਾ, ਜਦੋਂ ਮਤਲਬ ਸਿੱਖ ਲੜਦੇ ਸੀਗੇ, ਆਪਸ ਦੇ ਵਿੱਚ ਝਗੜਦੇ ਸੀਗੇ, ਪਰ ਇੱਕ ਜਦੋਂ ਵੱਡੀ ਸਮੱਸਿਆ ਉਹਨਾਂ ਦੇ ਗਲ ਪੈਂਦੀ ਸੀਗੀ ਤਾਂ ਉਹ ਇਕਜੁੱਟ ਹੋ ਜਾਂਦੇ ਸੀ। ਅੱਜ ਸਾਡੇ ਕੋਲ ਇਕਜੁੱਟ ਹੋਣ ਵਾਲਾ ਜਿਹੜਾ ਵਿਧਾਨ ਆ ਉਹ ਲਗਭਗ ਖੋ ਚੁੱਕਿਆ ਅਤੇ ਇਤਿਹਾਸ ਦੇ ਵਿੱਚ ਅਸੀਂ ਜੇਕਰ ਇਕਜੁੱਟ ਹੋਣ ਦੀ ਕੋਈ ਘਟਨਾ ਲੱਭਣ 'ਤੇ ਜਾਈਏ ਤਾਂ ਮੇਰਾ ਖਿਆਲ ਉਹ ਸਾਨੂੰ ਘਟਨਾ ਬੜੀ ਮੁਸ਼ਕਲ ਨਾਲ ਕਿਤੋਂ ਸ਼ਾਇਦ ਹੀ ਕੋਈ ਅਪਵਾਦ ਸਰੂਪ ਮਿਲੇ, ਜਿਸ ਤੋਂ ਅਸੀਂ ਇੱਕ ਆਪਣਾ ਹੌਸਲਾ ਪ੍ਰਾਪਤ ਕਰ ਸਕੀਏ ਕਿ ਚਲੋ ਸਾਡੇ ਕੋਲ ਦੱਸਣ ਲਈ ਇਹ ਤਾਂ ਹੈ। ਇਸ ਸਾਰੇ ਪ੍ਰਸੰਗ ਦੇ ਵਿੱਚ ਸਾਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਗਾ ਕਿ ਇਸ ਸਾਰੀਆਂ ਘਟਨਾਵਾਂ ਦਾ, ਇਹ ਸਾਰੇ ਜਿਹੜੇ ਵਰਤਾਰੇ ਨੇਗੇ, ਉਹਨਾਂ ਦਾ ਦੋਸ਼ੀ ਕੌਣ ਹੈਗਾ। ਅਸੀਂ ਇਹ ਸਾਰੀ ਗੱਲ ਕਿਸ ਦੇ ਉੱਤੇ ਲੱਦੀਏ ਜਾਂ ਕਿਸ ਨੂੰ ਇਹ ਕਹੀਏ ਕਿ ਹਾਂ ਤੁਹਾਡੇ ਕਾਰਨ ਜਿਹੜੀ ਇਹ ਸਮੱਸਿਆ ਉਹ ਪੈਦਾ ਹੋਈ ਆ। ਇਹ ਤੁਸੀਂ ਆਪਣੇ ਤੌਰ 'ਤੇ ਕਦੇ ਯਤਨ ਕਰਕੇ ਦੇਖਣਾ ਕਿ ਜਦੋਂ ਅਸੀਂ ਇਸ ਸਾਰੇ ਕਾਰਨਾਂ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਹਰ ਕੋਈ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਦੂਸਰੇ ਬੰਦੇ 'ਤੇ, ਦੂਸਰੀ ਸੰਸਥਾ ਦੇ ਉੱਤੇ ਸੁੱਟਦਾ ਨਜ਼ਰ ਆਉਂਦਾ। ਜੇ ਮੈਂ ਇੱਥੇ ਨਾਮ ਲੈ ਕੇ ਤੁਹਾਨੂੰ ਇਹ ਦੱਸਣ ਲੱਗ ਜਾਂ ਕਿ ਫਲਾਣੇ ਬੰਦੇ ਨੇ ਮੇਰੇ ਕੋਲ ਇਹ ਗੱਲ ਕਹੀ ਸੀਗੀ, ਢਿਮਕੇ ਨੇ ਇਹ ਗੱਲ ਕਹੀ ਸੀਗੀ, ਤਾਂ ਗੱਲ ਥੋੜ੍ਹੀ ਨਿੱਜੀ ਪੱਧਰ 'ਤੇ ਚਲੀ ਜਾਂਦੀ ਹੈ ਅਤੇ ਨੈਤਿਕ ਤੌਰ 'ਤੇ ਸਹੀ ਵੀ ਨਹੀਂ ਲੱਗਦੀ, ਕਿਉਂਕਿ ਇਤਿਹਾਸ ਨੇ ਸਾਰੀਆਂ ਗੱਲਾਂ ਵੈਸੇ ਵੀ ਸਾਹਮਣੇ ਲਿਆਉਣੀਆਂ ਨੇਗੀਆਂ ਅਤੇ ਕਦੇ ਸਬੱਬ ਬਣੇ ਆਪਾਂ ਵੀ ਇਹਦੇ ਬਾਰੇ ਗੱਲਬਾਤ ਕਰਾਂਗੇ। ਪਰ ਫਿਲਹਾਲ ਆਪਾਂ ਇਸ ਗੱਲ ਦੀ ਹੀ ਚਰਚਾ ਦੇ ਉੱਤੇ ਜ਼ੋਰ ਦੇਵਾਂਗੇ ਕਿ ਪੰਥ ਦੇ ਵਿੱਚ ਜਦੋਂ ਅਸੀਂ ਇਹ ਦੇਖਦੇ ਆਂਗੇ ਕਿ ਇਹ ਸਾਰੀਆਂ ਘਟਨਾਵਾਂ ਸਾਡੇ ਆਪਣੇ ਹੀ ਲੋਕਾਂ ਕਰਕੇ, ਸਾਡੇ ਆਪਣੇ ਹੀ ਨੇਤਾਵਾਂ ਕਰਕੇ ਵਾਪਰੀਆਂ ਨੇ, ਅਤੇ ਉਹ ਫਿਰ ਵੀ ਇਹ ਸਾਰਾ ਕੁਝ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਜਾਂ ਆਪਣੀਆਂ ਗਲਤੀਆਂ ਨੂੰ ਸਵੀਕਾਰਨ ਤੋਂ ਭੱਜਦੇ ਆ ਰਹੇ ਨੇ, ਤਾਂ ਸਾਡੇ ਸਾਹਮਣੇ ਇੱਕੋ ਇੱਕ ਇਹ ਰਾਹ ਇਹ ਰਹਿ ਜਾਂਦਾ ਕਿ ਜਿਵੇਂ ਅੱਜ ਅਸੀਂ ਭਾਜਪਾ ਲੀਡਰਾਂ ਦਾ ਥਾਂ ਥਾਂ 'ਤੇ ਵਿਰੋਧ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹਾਂ, ਉਸੇ ਤਰ੍ਹਾਂ ਜਦੋਂ ਸਾਡੇ ਸਾਹਮਣੇ ਕੋਈ ਪੰਥਕ ਨੇਤਾ ਪੰਥਕ ਏਕਤਾ ਦੀ, ਪੰਥਕ ਚੜ੍ਹਦੀ ਕਲਾ ਦੀਆਂ ਜਿਹੜੀਆਂ ਹਵਾਈ ਗੱਲਾਂ ਨੇਗੀਆਂ ਜਾਂ ਵਕਤੀ ਤੌਰ 'ਤੇ ਨਾਅਰਿਆਂ ਦੇ ਰੂਪ ਦੇ ਵਿੱਚ ਉਹ ਆਪਣੀ ਜਿਹੜੀ ਨਿੱਜੀ ਹਿੱਤਾਂ ਨੂੰ ਸਾਧਣ ਦੀ ਕੋਸ਼ਿਸ਼ ਕਰਦੇ, ਇਹਨਾਂ ਦੀ ਵਰਤੋਂ ਕਰਦਾ ਗਾ, ਤਾਂ ਅਸੀਂ ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛੀਏ ਕਿ ਤੁਸੀਂ ਨੇ ਇਤਿਹਾਸ ਦੇ ਵਿੱਚ ਜਿਹੜੀਆਂ ਗਲਤੀਆਂ ਕੀਤੀਆਂ ਨੇਗੀਆਂ, ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਕੀ ਤੁਸੀਂ ਉਹਨਾਂ ਗਲਤੀਆਂ ਨੂੰ ਸਵੀਕਾਰਦੇ ਹੋ ਜਾਂ ਤੁਸੀਂ ਉਹਨਾਂ ਗਲਤੀਆਂ ਦੇ ਬਾਰੇ ਤੁਹਾਡੀ ਆਪਣੀ ਕੀ ਰਾਏ ਹੈਗੀ, ਜਾਂ ਤੁਸੀਂ ਅਜਿਹਾ ਕਿਉਂ ਕੀਤਾ ਜਾਂ ਅਜਿਹਾ ਕਿਉਂ ਕਰਨਾ ਚਾਹੀਦਾ ਸੀਗਾ ਤੁਹਾਨੂੰ? ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਅਸੀਂ ਰਾਜਸੀ ਨੇਤਾਵਾਂ ਤੋਂ ਪੁੱਛਦੇ ਹਾਂ, ਸਾਨੂੰ ਪੰਥਕ ਨੇਤਾਵਾਂ ਤੋਂ ਵੀ ਪੁੱਛਣੀਆਂ ਚਾਹੀਦੀਆਂ ਨੇ। ਪੰਥਕ ਨੇਤਾਵਾ ਕੋਈ ਰੱਬੀ ਸ਼ੈ ਨਹੀਂ ਆ ਜਾਂ ਅਸਮਾਨੋਂ ਉਤਰੀਆਂ ਸ਼ੈਆਂ ਨਹੀਂ ਹੈ ਜਿਹੜੀਆਂ ਅਪਰਾਧ ਮੁਕਤ ਹੋਣ ਜਾਂ ਅਸੀਂ ਜਿਹਨਾਂ ਨੂੰ ਇਹ ਸਮਝੀਏ ਕਿ ਇਹਨਾਂ ਦੀ ਪੰਥ ਨੂੰ ਕੋਈ ਬਹੁਤ ਹੀ ਵੱਡੀ ਦੇਣ ਆ। ਪੰਥ ਨੂੰ ਦੇਣ ਦਾ ਜਿਹੜਾ ਮਤਲਬ ਹੈਗਾ ਉਹ ਇਹ ਨਹੀਂ ਹੈ ਕਿ ਕਿਸੇ ਬੰਦੇ ਨੇ ਆਪਣੀ ਕੁਰਬਾਨੀ ਕਰਤੀ ਤੇ ਉਹ ਪੰਥਕ ਦੇਣ ਹੋ ਗਈ। ਹਰ ਇੱਕ ਕੁਰਬਾਨੀ ਜਿਹੜੀ ਹੈਗੀ ਉਹ ਸਤਿਕਾਰਯੋਗ ਆ ਕਿ ਅਸੀਂ ਇਸ ਤੋਂ ਮੁਨਕਰ ਨਹੀਂ ਹੈ, ਪਰ ਕੁਰਬਾਨੀ ਦਾ ਅਰਥ ਕਦੇ ਵੀ ਸਾਰੇ ਕਾਰਜਾਂ ਤੋਂ ਮੁਕਤ ਹੋਣਾ ਨਹੀਂ ਹੁੰਦਾ। ਕਿਸੇ ਵੀ ਬੰਦੇ ਨੇ ਆਪਣੇ ਜੀਵਨ ਦੇ ਵਿੱਚ ਜਿੱਡੀ ਵੱਡੀ ਮਰਜ਼ੀ ਕੁਰਬਾਨੀ ਕੀਤੀ ਹੋਏ, ਉਹ ਸਾਰੀ ਕੁਰਬਾਨੀ, ਆਪਣੀਆਂ ਸਾਰੀਆਂ ਮੁਬਾਰਕ ਘੜੀਆਂ, ਆਪਣੀਆਂ ਸਾਰੀਆਂ ਮੁਬਾਰਕ ਦਾਅਵੇਦਾਰੀਆਂ ਦੇ ਬਾਵਜੂਦ ਇਸ ਗੱਲ ਦੀ ਜਿਹੜੀ ਹੈਗੀ ਆ ਮੰਗ ਵੀ ਕਰਦੀ ਹੈਗੀ ਕਿ ਜਿਹੜੇ ਉਸ ਸੰਬੰਧੀ ਸਵਾਲ ਨੇ ਉਹਨਾਂ ਦੇ ਜਵਾਬ ਵੀ ਜ਼ਰੂਰ ਨਜਿੱਠੇ ਜਾਣ। ਅਸੀਂ ਪੰਥਕ ਏਕਤਾ ਦੀ ਇਹ ਗੱਲ ਕਰਦੇ ਹਾਂ, ਇਹ ਉਸ ਕਰਕੇ ਵੀ ਜ਼ਰੂਰੀ ਸਮਝਦੇ ਹਾਂ ਕਿ ਸਾਡੇ ਕੋਲੇ ਅੱਜ ਉਸ ਸਾਰੇ ਦੌਰ ਨੂੰ ਲੜਨ ਵਾਲੇ ਬਹੁਤ ਸਾਰੇ ਬੰਦੇ, ਬਹੁਤ ਸਾਰੀਆਂ ਸ਼ਖਸੀਅਤਾਂ ਜਿਉਂਦੀਆਂ ਬੈਠੀਆਂ ਨੇ, ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ। ਪਰ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਉਹ ਇਸ ਧਰਤੀ ਦੇ ਉੱਤੇ ਨਹੀਂ ਰਹਿਣਗੀਆਂ ਤਾਂ ਸਾਡੇ ਜਿਹੜੇ ਸਵਾਲ ਨੇਗੇ ਉਹ ਇਸੇ ਤਰ੍ਹਾਂ ਖਲਾਅ ਦੇ ਵਿੱਚ ਰੁਲ ਜਾਣਗੇ ਤੇ ਸਾਡੇ ਕੋਲੇ ਜਾਣਨ ਦੇ ਕੋਈ ਠੋਸ ਜਿਹੜੇ ਕਾਰਨ ਨੇਗੇ, ਜਿਹੜੇ ਠੋਸ ਪੈਮਾਨੇ ਨੇ, ਉਹ ਨਹੀਂ ਹੋਣਗੇ। ਕਿਉਂਕਿ ਜੇ ਸੱਚ ਬੰਦੇ ਦੇ ਨਾਲ ਤੁਰ ਜਾਂਦਾ ਗਾ ਤਾਂ ਉਸ ਤੋਂ ਬਾਅਦ ਜਿਹੜਾ ਸੱਚ ਸਾਡੇ ਸਾਹਮਣੇ ਆਉਂਦਾ ਉਹ ਸੈਕੰਡਰੀ ਸੋਰਸ ਬਣ ਜਾਂਦਾ ਤੇ ਉਹਦੀ ਮਾਨਤਾ ਜਿਹੜੀ ਹੈਗੀ ਆ ਉਨੀ ਨਹੀਂ ਹੁੰਦੀ ਜਿੰਨੀ ਕਿਸੇ ਪ੍ਰਾਇਮਰੀ ਸੋਰਸ ਦੀ ਹੁੰਦੀ ਆ। ਸੋ ਅੱਜ ਅਸੀਂ ਚੁਰਾਸੀਵਿਆਂ ਦੇ ਉਸ ਦੌਰ ਨੂੰ ਜਦੋਂ ਯਾਦ ਕਰ ਰਹੇ ਹਾਂਗੇ, ਚੁਰਾਸੀਵਿਆਂ ਦੀ ਚਾਲੀਵੀਂ ਵਰ੍ਹੇਗੰਢ ਨੂੰ, ਤੀਜੇ ਘੱਲੂਘਾਰੇ ਨੂੰ ਮਨਾ ਰਹੇ ਹਾਂਗੇ, ਇਸ ਬਾਰੇ ਭਾਵੁਕ ਤੌਰ ਤੇ ਅਸੀਂ ਜੁੜੇ ਹੋਏ ਹਾਂਗੇ, ਭਾਵੁਕ ਤੌਰ ਤੇ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ, ਉਸ ਦੀ ਸਾਂਝ ਪਾ ਰਹੇ ਹਾਂਗੇ। ਵੋਟਾਂ ਦਾ ਦੌਰ ਚੱਲ ਰਿਹਾ, ਅਸੀਂ ਉਹਨਾਂ ਉਮੀਦਵਾਰਾਂ ਨੂੰ ਜਿਤਾਉਣ ਦੀ ਅਪੀਲ ਕਰ ਰਹੇ ਹਾਂ ਜਿਨ੍ਹਾਂ ਦੀਆਂ ਕੁਰਬਾਨੀਆਂ ਸਿੱਖ ਸੰਘਰਸ਼ ਨਾਲ ਜੁੜੀਆਂ ਹੋਈਆਂ ਨੇ। ਇਸ ਸਾਰੇ ਦੌਰ ਦੇ ਵਿੱਚ ਜਿਹੜੀ ਵਿਚਾਰਨ ਵਾਲੀ ਗੱਲ ਹੈਗੀ ਉਹ ਇਹ ਹੈਗੀ ਕਿ ਅਸੀਂ ਇਸ ਗੱਲ ਦੇ ਉੱਤੇ ਵੀ ਧਿਆਨ ਦਈਏ ਕਿ ਅਸੀਂ ਇਤਿਹਾਸ ਦੇ ਵਿੱਚੋਂ ਕੀ ਖੱਟਿਆ ਗਾ, ਕੀ ਗਵਾਇਆ, ਤੇ ਇਹ ਸਾਰੀ ਖੱਟਣ ਤੇ ਗਵਾਉਣ ਦੀ ਜਿਹੜੀ ਦਾਸਤਾਨ ਗੀ ਉਹ ਪੰਥਕ ਏਕਤਾ ਦੇ ਦੁਆਲੇ ਹੀ ਨਿਰਭਰ ਕਰਦੀ ਆ। ਤੇ ਸਾਨੂੰ ਇਹ ਸਾਰੇ ਜਵਾਬ ਜਿਹੜੇ ਜਵਾਬ ਨੇ ਉਹ ਜ਼ਰੂਰ ਲੱਭਣੇ ਚਾਹੀਦੇ ਨੇ ਕਿ ਜਿਹੜੀ ਵੀ ਪੰਥਕ ਏਕਤਾ ਗੀ ਉਸ ਦੇ ਨਾ ਹੋਣ ਪਿੱਛੇ ਕਿਹੜੇ ਵਿਅਕਤੀ, ਕਿਹੜੀਆਂ ਸੰਸਥਾਵਾਂ ਜਿਹੜੀਆਂ ਸੀਗੀਆਂ ਜ਼ਿੰਮੇਵਾਰ ਸੀਗੀਆਂ ਤੇ ਅੱਜ ਉਹ ਆਪਣੇ ਕਿਸ ਸਰੂਪ ਦੇ ਵਿੱਚ ਸਾਡੇ ਸਾਹਮਣੇ ਆ ਤੇ ਉਸ ਦਾ ਜਿਹੜਾ ਇਹ ਸਰੂਪ ਹੈਗਾ ਕਿਵੇਂ ਤੇ ਕਿਸ ਤਰ੍ਹਾਂ ਜਿਹੜਾ ਹੋਂਦ ਦੇ ਵਿੱਚ ਆਇਆ, ਅਸੀਂ ਉਹਨਾਂ ਦੇ ਉੱਤੇ ਕਿੰਨਾ ਯਕੀਨ ਕਰਨਾ, ਕਿੰਨਾ ਉਹਨਾਂ ਨੂੰ ਰੱਦ ਕਰਨਾ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਗੱਲਾਂ ਸਾਡੇ ਵਿਚਾਰਨ ਵਾਲੀਆਂ ਨੇਗੀਆਂ, ਸਾਡੇ ਸੋਚਣ ਵਾਲੀਆਂ ਨੇਗੀਆਂ ਤੇ ਮੈਂ ਸਮਝਦਾ ਗਾ ਕਿ ਇਹ ਸਾਨੂੰ ਜ਼ਰੂਰ ਸੋਚਣੀਆਂ ਚਾਹੀਦੀਆਂ ਨੇਗੀਆਂ, ਕਿਉਂਕਿ ਸੋਚਣ ਵਾਲੀ ਜਿਹੜੀ ਪੀੜ੍ਹੀ ਹੈਗੀ ਉਹ ਲਗਾਤਾਰ ਘੱਟ ਹੋ ਰਹੀ ਹੈਗੀ, ਸਾਡੇ ਆਪਣੇ ਸੁਭਾਅ ਬਦਲਦੇ ਜਾ ਰਹੇ ਨੇਗੇ। ਅਸੀਂ ਮਤਲਬ ਇਮੋਸ਼ਨਲੀ ਜਿਹੜਾ ਹੈਗਾ ਗਾ ਕਿਸੇ ਵੀ ਵਰਤਾਰੇ ਨੂੰ ਲੈ ਕੇ ਜ਼ਿਆਦਾ ਕਾਰਜਸ਼ੀਲ ਹੁੰਦੇ ਹਾਂ ਬਜਾਏ ਚਿੰਤਨ ਦੇ ਪੱਧਰ ਤੇ। ਸੋ ਚਿੰਤਨ ਦੇ ਪੱਧਰ ਨਾਲ ਜੁੜਿਆ ਹੀ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਨੂੰ ਸਮਝ ਆਉਣਗੀਆਂ, ਨਹੀਂ ਆਪਾਂ ਇਹਨਾਂ ਨੂੰ ਹੌਲੀ-ਹੌਲੀ ਅਗਲੀ ਵੀਡੀਓਜ਼ ਦੇ ਵਿੱਚ ਜਿਹੜਾ ਹੈਗਾ ਗਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਸੰਸਥਾਵਾਂ ਦੇ ਹਵਾਲੇ ਨਾਲ, ਵਿਅਕਤੀਆਂ ਦੇ ਹਵਾਲੇ ਨਾਲ, ਉਹਨਾਂ ਦੇ ਕਾਰਜਾਂ ਦੇ ਹਵਾਲੇ ਨਾਲ, ਇਤਿਹਾਸਕ ਦਸਤਾਵੇਜ਼ਾਂ ਦੇ ਹਵਾਲੇ ਨਾਲ। ਤੇ ਫਿਰ ਅਸੀਂ ਇਸ ਯਤਨ ਦੇ ਵਿੱਚ ਰਹਾਂਗੇ ਕਿ ਇਸ ਸਾਰੀ ਜਿਹੜੀ ਗੱਲਬਾਤ ਹੈਗੀ ਉਸ ਦਾ ਨਿਚੋੜ ਕੱਢ ਕੇ ਅਸੀਂ ਆਪਣੇ ਜਿਹੜੇ ਸਰੋਤੇ ਨੇਗੇ ਉਹਨਾਂ ਨੂੰ ਇਹ ਦੱਸ ਸਕੀਏ ਕਿ ਪੰਥਕ ਏਕਤਾ ਜਿਹੜੀ ਹੈਗੀ ਆ ਉਹ ਕਿਹਨਾਂ ਕਾਰਨਾਂ ਕਰਕੇ, ਕਿਹੜੇ ਵਿਅਕਤੀਆਂ ਕਰਕੇ, ਕਿਹੜੀਆਂ ਸੰਸਥਾਵਾਂ ਕਰਕੇ ਅੱਜ ਤੱਕ ਹੋਂਦ ਦੇ ਵਿੱਚ ਨਹੀਂ ਆਈ, ਕਿਹੜੀ ਸੰਸਥਾ ਨੇ, ਕਿਹੜੇ ਵਿਅਕਤੀ ਨੇ, ਕਿਹੜੇ ਨੇਤਾ ਨੇ ਇਸ ਸਾਰੇ ਇਤਿਹਾਸਕ ਦੌਰ ਦੇ ਵਿੱਚ ਕਿਹੜੀਆਂ ਭੂਮਿਕਾਵਾਂ ਨਿਭਾਈਆਂ, ਉਹਨਾਂ ਦੀਆਂ ਭੂਮਿਕਾਵਾਂ ਕਿੰਨੀਆਂ ਪੰਥ ਪ੍ਰਸਤ ਸੀ, ਕਿੰਨੀਆਂ ਪੰਥ ਵਿਰੋਧੀ ਸੀਗੀਆਂ। ਇਹਨਾਂ ਸਾਰਿਆਂ ਦੀ ਅਸੀਂ ਚਰਚਾ ਕਰਾਂਗੇ। ਬੇਸ਼ੱਕ ਉਹ ਜਥੇਬੰਦੀ, ਉਹ ਵਿਅਕਤੀ ਕੋਈ ਵੀ ਹੋਏ, ਅਸੀਂ ਸਾਰਿਆਂ ਤੋਂ ਨਿਰਲੇਪ ਲੈ ਰਹਿ ਕੇ ਇਸ ਸਾਰੇ ਦੌਰ ਨੂੰ ਸਮਝਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇਗੀਆਂ ਉਹ ਤੀਜੇ ਘੱਲੂਘਾਰੇ ਦੇ ਹਵਾਲੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਂਝੀਆਂ ਕਰਾਂਗੇ। ਸੋ ਉਮੀਦ ਹੈ ਤੁਹਾਨੂੰ ਅੱਜ ਦੀ ਜਿਹੜੀ ਵਿਚਾਰ ਚਰਚਾ ਉਹ ਪਸੰਦ ਆਈ ਹੋਵੇਗੀ। ਅਗਲੀਆਂ ਜਿਹੜੀਆਂ ਸਾਡੀਆਂ ਵੀਡੀਓਜ਼ ਨੇ ਉਹਨਾਂ ਦੇ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੁਹਾਨੂੰ ਗੱਲਬਾਤ ਚੰਗੀ ਲੱਗਦੀ ਹੈਗੀ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਨਾ, ਇਸ ਨੂੰ ਪਸੰਦ ਕਰਨਾ, ਆਪਣੇ ਜਾਣਕਾਰਾਂ ਨਾਲ, ਆਪਣੇ ਦੋਸਤਾਂ ਨਾਲ, ਆਪਣੇ ਰਿਸ਼ਤੇ ਮਿੱਤਰ, ਰਿਸ਼ਤੇਦਾਰਾਂ, ਮਿੱਤਰਾਂ, ਸਕੇ ਸੰਬੰਧੀਆਂ ਨਾਲ ਚੈਨਲ ਨੂੰ ਸਾਂਝਾ ਕਰਨਾ। ਤੁਹਾਨੂੰ ਜ਼ਰੂਰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲੇਗਾ। ਜਿਸ ਦਿਨ ਸਾਨੂੰ ਲੱਗਿਆ ਕਿ ਸਾਡੇ ਕੋਲ ਦੱਸਣ ਲਈ ਤੁਹਾਡੇ ਕੋਲ ਤੁਹਾਡੇ ਸਾਡੇ ਕੋਲੇ ਤੁਹਾਨੂੰ ਦੱਸਣ ਲਈ ਕੁਝ ਖਾਸ ਨਹੀਂ ਹੈ, ਅਸੀਂ ਇਸ ਚੈਨਲ ਨੂੰ ਆਪਣੇ ਆਪ ਹੀ ਬੰਦ ਕਰ ਦੇਵਾਂਗੇ। ਉਦੋਂ ਤੱਕ ਤੁਹਾਡਾ ਸਹਿਯੋਗ ਬਣਿਆ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।